ਆਪਣੀਆਂ ਖੇਤੀ ਵਾਲੀਆਂ ਵੀਡੀਓਜ਼ ਕਰਕੇ ਮਸ਼ਹੂਰ ਹੋਈ Meku dhillon ਨੂੰ ਕੌਣ ਨਹੀਂ ਜਾਣਦਾ, ਜਿਸ ਦੀਆਂ ਵੀਡੀਓਜ਼ ਨੂੰ ਲੋਕ ਇੰਨਾ ਪਸੰਦ ਕਰਦੇ ਹਨ ਕਿ ਲੋਕਾਂ ਨੂੰ ਉਸ ਦੇ ਵਲੌਗਸ ਆਉਣ ਦੀ ਉਡੀਕ ਰਹਿੰਦੀ ਹੈ। ਤੇ Meku dhillon ਲਗਾਤਾਰ ਕੰਟਰੋਵਰਸੀਆਂ ਕਰਕੇ ਵੀ ਸੋਸ਼ਲ ਮੀਡੀਆ ਤੇ ਚਰਚਾ ਦੇ ਵਿੱਚ ਰਹਿੰਦੀ ਹੈ। ਤੇ ਹਾਲ ਹੀ ਦੇ ਵਿੱਚ ਉਸ ਦੇ ਬਾਰੇ ਇੱਕ ਅਜਿਹੀ ਅਪਡੇਟ ਨਿਕਲ ਕੇ ਸਾਹਮਣੇ ਆਈ ਕਿ ਉਸ ਦੇ ਫੈਨਸ ਵੀਡੀਓ ਥੱਲੇ ਕਾਫੀ ਜ਼ਿਆਦਾ ਕਮੈਂਟ ਕਰਦੇ ਨਜ਼ਰ ਆ ਰਹੇ ਹਨ। ਤੁਸੀਂ ਸਕਰੀਨ ਤੇ ਚੱਲਦੇ ਵੀ ਦੇਖ ਸਕਦੇ ਹੋ। ਤਾਂ ਜਿਵੇਂ ਕਿ ਬੀਤੇ ਦਿਨ ਰੱਖੜੀ ਦਾ ਤਿਉਹਾਰ ਲੰਘ ਕੇ ਗਿਆ ਹੈ ਤੇ ਮੈਕੂ ਨੇ ਆਪਣੇ ਭਰਾਵਾਂ ਨੂੰ ਰੱਖੜੀ ਬੰਨ੍ਹੀ ਤੇ ਉਹ ਰੱਖੜੀ ਬੰਨ੍ਹਦੀ ਬੰਨ੍ਹਦੀ ਭਾਵੁਕ ਹੋ ਗਈ ਤੇ ਉੱਥੇ ਹੀ ਉਸਨੇ ਅਨਮੋਲ ਦੇ ਪਿਤਾ ਯਾਨੀ ਆਪਣੇ ਸਹੁਰੇ ਦੇ ਵੀ ਗੁੱਟ ਤੇ ਰੱਖੜੀ ਬੰਨ੍ਹੀ ਤੇ ਉਸਨੇ ਇੱਕ ਵਿਆਹ ਸਮਾਗਮ ਦੌਰਾਨ ਦੀ ਵੀਡੀਓ ਸ਼ੇਅਰ ਕੀਤੀ, ਜਿਸ ਵਿੱਚ ਉਹ ਆਪਣੇ ਸਹੁਰੇ ਨਾਲ ਨੱਚਦੀ ਹੋਈ ਨਜ਼ਰ ਆ ਰਹੀ ਹੈ ਤੇ ਲੋਕ ਉਹਨਾਂ ਦੀ ਇਸ ਵੀਡੀਓ ਦੇ ਥੱਲੇ ਕਾਫੀ ਜ਼ਿਆਦਾ ਕਮੈਂਟ ਕਰ ਰਹੇ ਹਨ। ਤੇ Meku dhillon ਨੇ ਆਪਣੇ ਸਹੁਰੇ ਦੇ ਨਾਲ ਇੰਨਾ ਸੋਹਣਾ ਡਾਂਸ ਕੀਤਾ ਕਿ ਦੇਖ ਕੇ ਹਰ ਕੋਈ ਹੈਰਾਨ ਰਹਿ ਗਿਆ। ਤੇ ਬਾਕੀ ਉਹ ਆਪਣੇ ਦਿਓਰ ਦੇ ਨਾਲ ਵੀ ਵਿਆਹ ਸਮਾਗਮ ਦੌਰਾਨ ਖੁੱਲ੍ਹ ਕੇ ਨੱਚੀ। ਤੇ ਬਾਕੀ ਸਾਡੇ ਵੱਲੋਂ ਵੀ Meku dhillon ਨੂੰ ਦੁਆਵਾਂ। ਤੇ ਬਾਕੀ Meku dhillon ਨੂੰ ਜਿੱਥੇ ਚਾਹੁਣ ਵਾਲਿਆਂ ਦੀ ਗਿਣਤੀ ਲੱਖਾਂ ਦੇ ਵਿੱਚ ਹੈ, ਤਾਂ ਉੱਥੇ ਹੀ Meku dhillon ਨੂੰ ਟਰੋਲ ਕਰਨ ਵਾਲੇ ਵੀ ਬਹੁਤ ਲੋਕ ਹਨ, ਕਿਉਂਕਿ ਪਿਛਲੇ ਦਿਨੀ ਉਸ ਨੂੰ ਕਾਫੀ ਜ਼ਿਆਦਾ ਟਰੋਲ ਕੀਤਾ ਗਿਆ ਤੇ ਕਾਫੀ ਕੰਟਰੋਵਰਸੀਆਂ ਦਾ ਸ਼ਿਕਾਰ Meku dhillon ਰਹਿ ਚੁੱਕੀ ਹੈ ਤੇ ਲੋਕ ਹੋਰ ਵੀ ਅਵੇ ਤਵੇ ਕਮੈਂਟ ਉਸ ਦੇ ਰਿਲੇਟਡ ਕਰਦੇ ਰਹਿੰਦੇ ਹਨ। ਤੇ ਬਾਕੀ ਤੁਸੀਂ Meku dhillon ਦੀ ਇਸ ਵੀਡੀਓ ਦੇ ਬਾਰੇ ਕੀ ਰਾਏ ਰੱਖਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।